ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਅੱਜ ਤੁਹਾਡੇ ਲਈ ਆਪਾਂ ਦੋ ਟਰੈਕਟਰ ਸੇਲ ਲੈ ਕੇ ਆਏ ਹਾਂ। ਦੋਵੇਂ ਟਰੈਕਟਰ ਜ਼ਿਮੀਂਦਾਰਾਂ ਦੇ ਜ਼ਿਮੀਂਦਾਰੀ ਕੰਮ ਦੇ ਵਿੱਚ ਚੱਲੇ ਹੋਏ ਨੇ, ਜ਼ਿਮੀਂਦਾਰਾਂ ਦੇ ਘਰੇ ਟਰੈਕਟਰ ਖੜ੍ਹੇ ਨੇ, ਕੋਈ ਟਰੈਕਟਰ ਵਪਾਰੀ ਵੀਰ ਦੇ ਲਵੇ ਨਹੀਂ ਹੈਗਾ। ਤੇ ਸਭ ਤੋਂ ਪਹਿਲਾਂ ਆਪਣਾ ਹੈਲਪਲਾਈਨ ਨੰਬਰ ਨੋਟ ਕਰ ਲਓ, ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਹੈ। ਜੇ ਕਿਸੇ ਵੀ ਸੰਦ ਦੀ ਐਡ ਲਗਵਾਉਣੀ ਹੋਵੇ, ਇਸ ਨੰਬਰ 'ਤੇ 5 ਤੋਂ 7 ਫੋਟੋਆਂ ਪਾ ਕੇ ਤੁਸੀਂ ਐਡ ਲਗਵਾ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Swaraj 855 tractor ਦੀ। ਇਹ Swaraj 855 4 ਸਟਾਰ ਟਰੈਕਟਰ ਹੈ। ਮਾਡਲ ਦੀ ਗੱਲ ਕਰੀਏ ਤਾਂ 2014 ਮਾਡਲ ਟਰੈਕਟਰ ਹੈ। ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਖੜ੍ਹਾ ਹੈਗਾ। ਕੁੱਲ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਟਰੈਕਟਰ ਚੱਲਿਆ ਹੋਇਆ ਹੈਗਾ। ਪਾਵਰ ਸਟੀਅਰਿੰਗ ਹਾਈ ਲੋ ਦੇ ਵਾਲਾ ਟਰੈਕਟਰ, 14 ਦੇ ਟਾਇਰ ਨੇ ਟਰੈਕਟਰ ਦੇ। ਬੰਪਰ ਤੋਂ ਲੈ ਕੇ ਡਰਾਵਲ ਤੱਕ ਸਾਰਾ ਟਰੈਕਟਰ ਓਰੀਜਨਲ ਆ। ਮਗਰਾਟਾਂ ਵਗੈਰਾ ਤੇ ਕਿਤੇ ਰੰਗ ਨਹੀਂ ਹੋਇਆ ਟਰੈਕਟਰ ਦੇ। ਸਾਰਾ ਟਰੈਕਟਰ ਓਰੀਜਨਲ ਆ, ਕਿਤੇ ਜਰਾਈ ਗਲਾਈ ਨਹੀਂ ਟਰੈਕਟਰ ਦੇ, ਕਿਤੇ ਟੱਚਿੰਗ ਨਹੀਂ ਹੋਈ ਹੋਈ ਟਰੈਕਟਰ ਨੂੰ। ਹਰਿਆਣਾ ਨੰਬਰ DT model tractor ਹੈਗਾ। ਰੇਟ ਦੀ ਗੱਲ ਕਰੀਏ ਤਾਂ ਕਿਸਾਨ ਭਰਾ ਨੇ ਟਰੈਕਟਰ ਦਾ ਰੇਟ 4,10,000 ਰੁਪਏ ਰੱਖਿਆ, ਬਾਕੀ ਮੌਕੇ ਤੇ। ਟਰੈਕਟਰ ਦੇ ਏਰੀਏ ਦੀ ਗੱਲ ਕਰੀਏ, ਸੰਗਰੂਰ ਦੇ ਵਿੱਚ ਲਹਿਰਾ ਗਾਗਾ ਏਰੀਆ ਵੀਰਾਂ ਦਾ। ਕੰਟੈਕਟ ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ ਭਰਾਓ, ਜੇ ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਤਾਂ ਕੰਟੈਕਟ ਕਰ ਸਕਦਾ ਵੀਰ ਨਾਲ। ਅੱਗੇ ਗੱਲ ਕਰਦੇ ਹਾਂ ਆਪਾਂ Sonalika 35 tractor ਬਾਰੇ। ਇਹ ਵੀ ਉਹੀ ਵੀਰ ਲਵੇ ਟਰੈਕਟਰ ਲਵੇ ਵੀਰ ਲਵੇ ਸੇਲ ਹੈ ਟਰੈਕਟਰ। ਇਹ ਟਰੈਕਟਰ ਦੀ ਗੱਲ ਕਰਦੇ ਹਾਂ, ਇਹ ਟਰੈਕਟਰ 2011 ਮਾਡਲ ਟਰੈਕਟਰ ਹੈਗਾ। Sonalika 35 DI tractor, 2011 model, HR number ਦਾ ਟਰੈਕਟਰ ਹੈ, ਹਰਿਆਣਾ ਨੰਬਰ ਟਰੈਕਟਰ ਹੈਗਾ ਇਹ। ਇੰਜਣ ਗੇਅਰ ਬਿਲਕੁਲ ਓਕੇ ਹੈ, ਕੋਈ ਇੰਜਣ ਦੀ ਬਲੋ ਨਹੀਂ, ਕੋਈ ਗੇਅਰ 'ਚੋਂ ਆਵਾਜ਼ ਨਹੀਂ ਟਰੈਕਟਰ ਦੇ। 13 ਦੇ ਟਾਇਰਾਂ ਦਾ ਟਰੈਕਟਰ ਹੈਗਾ, ਟਾਇਰਾਂ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਬੰਪਰ ਤੋਂ ਲੈ ਕੇ ਡਰਾਵਲ ਤੱਕ ਸਾਰਾ ਟਰੈਕਟਰ ਓਰੀਜਨਲ ਹੈ, ਕਿਤੇ ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਟਰੈਕਟਰ ਦੇ ਜੇਕਰ ਆਪਾਂ ਰੇਟ ਦੀ ਗੱਲ ਕਰੀਏ, 2,30,000 ਰੁਪਏ ਟਰੈਕਟਰ ਦਾ ਕਿਸਾਨ ਭਰਾ ਨੇ ਰੇਟ ਰੱਖਿਆ ਤੇ ਬਾਕੀ ਮੌਕੇ ਤੇ ਮਾਣ ਤਾਨ ਵੀਰਾਂ ਵੱਲੋਂ ਕੀਤਾ ਜਾਊਗਾ। ਆਪਣੀ ਪੂਰੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ।